ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਹੱਕ ਤੇ ਸੱਚ ਦੀ ਗੱਲ ਕਰਨਾ ਸਭ ਤੋਂ ਔਖਾ ਹੈ। ਤੁਸੀਂ ਮਿੱਠੀਆਂ ਮਿੱਠੀਆਂ ਗੱਲਾਂ ਕਰੀ ਜਾਵੋ, ਵਾਹਿਗੁਰੂ ਦਾ ਨਾਮ ਲਈ ਜਾਵੋ, ਸਭ ਅੱਛਾ ਹੈ ਕਹੀ ਜਾਵੋ, ਤੇ ਫਿਰ ਤੁਸੀਂ ਲੋਕਾਂ ਨੂੰ ਬੜੇ ਪਸੰਦ ਜੇ। ਜਦੋਂ ਤੁਸੀਂ ਹੱਕ ਤੇ ਸੱਚ ਦੀ ਗੱਲ ਬਿਆਨ ਕਰਦੇ ਜੇ, ਦੀਨ ਦੇ ਮੁਤਾਬਿਕ, ਧਰਮ ਦੇ ਮੁਤਾਬਿਕ, ਤੇ ਫਿਰ ਤੁਸੀਂ ਨਹੀਂ ਇਹ ਚੰਗੇ ਲੱਗਦੇ। ਬਾਬਾ ਰਣਜੀਤ Singh dhadrian wale ਇਸੇ ਤਰ੍ਹਾਂ ਦੀਆਂ ਸੱਚੀਆਂ ਤੇ ਖਰੀਆਂ ਗੱਲਾਂ ਇੱਕ ਕਵਿਤਾ ਦੇ ਜ਼ਰੀਏ ਸੁਣਾ ਰਹੇ ਹੈਗੇ ਆ। ਸੋ ਚੱਲ ਕੇ ਉਹਨਾਂ ਦੀ ਕਵਿਤਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਸੋ ਜਪਣਾ ਜਪਾਉਣਾ ਕੋਈ ਔਖਾ ਨਹੀਂ ਜੀ, ਸਾਰੀ ਰਾਤ ਲਾਓ, ਬੱਲੇ ਬੱਲੇ ਵੀ ਬਹੁਤ ਹੋਊ, ਉਸ ਬਾਬੇ ਦੀ ਟੌਰ ਵੀ ਬਹੁਤ ਬਣੂ। ਪਤਾ ਲੋਕਾਂ 'ਚ ਗੱਲਾਂ ਕੀ ਹੋਣੀਆਂ, ਨਾ ਕਿਸੇ ਦੀ ਭਾਈ ਮਾੜੀ, ਨਾ ਕਿਸੇ ਦੀ ਚੰਗੀ, ਬਾਬਾ ਜੀ ਤੇ ਨਾਮ ਹੀ ਜਪਾਈ ਜਾਂਦੇ, ਨਾਮ ਹੀ ਜਪਾਈ ਜਾਂਦੇ, ਬਸ ਨਾਮ ਨਾਮ, ਹੋਰ ਕੁਛ ਨਹੀਂ, ਨਾ ਮਾੜੀ ਨਾ ਕਿਸੇ ਦੀ ਚੰਗੀ। ਲਓ ਬੱਲੇ ਬੱਲੇ ਹੋਊ ਕਿ ਨਹੀਂ ਹੋਊ? ਕਿਹੜਾ ਜਪਣਾ ਚਾਹੁੰਦੇ ਹੋ? ਗੱਲ ਗਈ ਕਿੱਧਰ ਨੂੰ ਫਿਰ? ਸ਼ੁਰੂ ਕਿੱਥੋਂ ਹੋਈ ਸੀ, ਸਾਡੇ 'ਚ ਆ ਕੀ ਗਿਆ? ਲੱਗਦਾ ਨਹੀਂ ਵੀ ਸਾਡੇ ਨਾਲ ਧੋਖਾ ਕੀਤਾ, ਲੱਗਦਾ ਨਹੀਂ ਵੀ ਸਾਨੂੰ ਗੁੰਮਰਾਹ ਕੀਤਾ ਗਿਆ, ਸਾਡੇ 'ਚ ਸਮਝਣ ਸਮਝਾਉਣ ਵਾਲਾ ਕੰਮ ਬੰਦ ਕਰਕੇ ਇਹਨਾਂ ਨੇ ਬਦਲਤਾ ਸਾਰਾ ਢਾਂਚਾ ਹੀ। ਤਵੀ ਤੇ ਗੁਰੂ ਅਰਜਨ ਦੇਵ ਜੀ ਨੂੰ ਤਾਂ ਬਹਾਇਆ ਸੀ ਵੀ ਉਹ ਨਾਮ ਜਪਦੇ ਸੀ। ਦਿਓ ਜਵਾਬ ਬਈ। ਸੀਸ ਵਿੱਚ ਰੇਤਾ ਤਾਂ ਪਾਇਆ ਸੀ ਵੀ ਉਹ ਨਾਮ ਜਪਦੇ ਸੀ, ਤਾਂ ਸੀਸ 'ਚ ਰੇਤਾ ਪਾਓ ਵੀ ਨਾਮ ਜਪਦੇ ਆ। ਗੁਰੂ ਗੋਬਿੰਦ Singh ਦੇ ਪੁੱਤ ਤਾਂ ਸ਼ਹੀਦ ਕਰਤੇ ਸੀ ਵੀ ਇਹ ਨਾਮ ਜਪਦੇ ਨਾ। ਉਹ ਜ਼ਮਾਨਾ ਬਦਲਣਾ ਚਾਹੁੰਦੇ ਐ, ਉਹ ਚੇਂਜ ਕਰਨਾ ਚਾਹੁੰਦੇ ਐ, ਉਹ ਸਮਾਜ ਵਿੱਚ ਪਰਿਵਰਤਨ ਚਾਹੁੰਦੇ ਐ, ਤਾਂ ਪੁੱਤ ਉਹਨਾਂ ਦੇ ਸ਼ਹੀਦ ਕੀਤੇ ਜਾਂਦੇ ਐ, ਤਾਂ ਨਿੱਕੇ ਨਿੱਕੇ ਨੀਹਾਂ 'ਚ ਚਿਣੇ ਜਾਂਦੇ, ਤਾਂ ਅਗਲੇ ਦਾ ਘਰ ਘਰ ਉਜਾੜਨ ਤੱਕ ਜਾਂਦੇ ਆ ਅਗਲੇ, ਤਾਂ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਖੜੇ ਆ, ਬੋਲਣਾ ਬੰਦ ਕਰੋ, ਸਮਝਾਉਣਾ ਬੰਦ ਕਰੋ, ਚੇਂਜ ਕਰਨਾ ਬੰਦ ਕਰੋ, ਸਮਾਜ ਵਿੱਚ ਚੇਂਜ ਆ ਰਹੀ ਹੈ, ਇਹ ਬੰਦਾ ਖਤਰਨਾਕ ਹੈ ਸਾਡੇ ਲਈ, ਬਦਲ ਦੂ ਆਉਣ ਵਾਲੇ ਸਮੇਂ ਵਿੱਚ ਜ਼ਮਾਨਾ, ਇਹਨੇ ਜ਼ਮਾਨਾ ਬਦਲ ਦੇਣਾ। ਦਿਸਦਾ ਹੁੰਦਾ ਪਿਆਰਿਓ, ਜੇ ਕਿਤੇ ਮੀਂਹ ਪੈਣਾ ਹੋਵੇ, ਪਹਿਲਾਂ ਹਵਾਵਾਂ ਠੰਡੀਆਂ ਆ ਜਾਂਦੀਆਂ, ਬਦਲੀਆਂ ਦੱਸਦੀਆਂ ਵੀ ਆ ਰਿਹਾ ਪਿੱਛੇ ਕੋਈ। ਉਹ ਚਮਕ ਝੱਲੀ ਨਹੀਂ ਜਾਂਦੀ ਪਿਆਰਿਓ, ਕੁਛ ਹੋਰ ਹੈ ਜਿਹੜਾ ਲੁਕੋਇਆ ਗਿਆ, ਜਿੱਦੇ ਮਰਜ਼ੀ ਸਮਝਿਓ ਗੱਲ ਹੋਰ ਹੈ, ਸਾਨੂੰ ਭੁਲੇਖਿਆਂ 'ਚ ਰੱਖਿਆ ਢਾਂਚਾ, ਇਹ ਢਾਂਚਾ ਖੜਾ ਕਰ ਦਿੱਤਾ ਗਿਆ ਸਾਡੀ ਸੋਚ ਦੇ ਉੱਤੇ।
ਤਾਂ ਕਰਕੇ ਇਹ ਗੱਲ ਨੂੰ ਜ਼ਰੂਰ ਪਕੜੋ। ਤੇ ਆਓ ਸਾਰੇ ਗੁੱਸਾ ਖਾਈਏ। ਗੱਲ ਚੱਲਦੀ ਸੀ ਨਾ ਅੱਗੇ, ਗੁੱਸਾ ਖਾ ਜਾ। ਗੁਰੂ ਨਾਨਕ ਦਾ ਜਨੇਊ ਮਹਾਰਾਜ ਕਹਿੰਦੇ ਉਹ ਐਸਾ ਗੁੱਸਾ ਖਾਧਾ, ਕਹਿੰਦੇ ਕੋਈ ਨਹੀਂ ਖੜ ਜਾ ਤੈਨੂੰ ਦੱਸਦੇ ਆ ਪਤਾ। ਗੁਰੂ ਗੋਬਿੰਦ Singh ਨੂੰ ਕੀ ਕ੍ਰਾਂਤੀ ਲਿਆਓਗੇ, ਕੀ ਕਰੋਗੇ? ਕਹਿੰਦੇ ਕਰਾਂਗੇ, ਤੂੰ ਖੜ ਜਾ ਤੈਨੂੰ ਦੱਸਦੇ ਆ ਪਤਾ। ਲਓ ਹੁਣ ਆ ਗਾਓ ਇੱਕ ਵਾਰ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ, ਨਵੀਆਂ ਪਿਰਤਾਂ ਪਾਵਾਂਗੇ। ਕੈਲਪੁਰ ਵੀਰ ਨੇ ਲਿਖੀ ਸੀ ਕਵਿਤਾ, ਮੈਂ ਪੂਰੀ ਸੁਣੀ ਤੇ ਨਹੀਂ, ਪਰ ਮੈਂ ਚਲੋ ਹੁਣ ਮੈਂ ਸੁਣਦਾ ਮੈਂ ਵੀ ਤੁਹਾਡੇ ਨਾਲ। ਤੇ ਓਏ ਵਿਪਰਾ, ਇੱਥੇ ਵਿਪਰ ਦਾ ਅਰਥ ਲਿਓ ਪੁਜਾਰੀਆ, ਪੁਜਾਰੀਆ ਜਾਂ ਐ ਕਹਿ ਲਓ ਉਹ ਪਖੰਡੀਆ, ਲੋਕਾਂ ਨੂੰ ਲੁੱਟਣ ਵਾਲਿਆ। ਦੱਸਾਂਗੇ ਤੈਨੂੰ ਪਤਾ, ਬਦਲੇਗਾ ਜ਼ਮਾਨਾ। ਅੱਜ ਤੋਂ 20 ਸਾਲ ਬਾਅਦ ਵੇਖੀਂ ਲੋਕ ਪੈਰ ਧੋ ਧੋ ਪੀਂਦੇ ਐ ਕਿ ਨਹੀਂ, ਤੇਰੇ ਹੱਥ ਧਵਾਉਂਦੇ ਐ ਕਿ ਨਹੀਂ। ਅਗਲੇ ਨੇ ਕਹਿਣਾ ਵਾਸ਼ ਬੇਸਿਨ ਨਹੀਂ ਦਿਸਦਾ ਤੈਨੂੰ, ਧੋ ਲੈ ਉੱਠ ਕੇ, ਤੇਰੇ ਟੁੱਟੇ ਐ। ਆਊ ਜ਼ਮਾਨਾ, ਵੇਖਿਓ ਸਹੀ ਬਣਦਾ ਕੀ। ਐਦਾਂ ਗੁੱਸਾ ਖਾਓ ਮਾੜਾ ਜਿਹਾ। ਲਓ ਸੁਣੋ।
ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਤੂੰ ਕਰ ਲੈ ਜੋ ਵੀ ਕਰ ਹੁੰਦਾ, ਅਸੀਂ ਖੁੱਲੇ ਮੂੰਹ ਦਰਿਆਵਾਂ ਦੇ। ਛੱਡ ਰੀਤ ਪੁਰਾਣੀ ਭਰਮਾਂ ਦੀ, ਤੈਨੂੰ ਬਿਪਰਾ ਦੂਰ ਭਜਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਪੜੋ
ਅੱਖ ਖੋਲ ਨਜ਼ਾਰਾ ਵੇਖੀ,
ਨਜ਼ਾਰਾ, ਬੋਲੋ ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਵਾਹ,
ਸਿਰ ਕਰਜੇ ਪੁੱਤਰਾਂ ਦੇ ਦਾਨੀ ਦੇ,
ਵਾਹ ਵਾਹ।
ਗਲੋਂ ਲਾਹੁਣੇ ਸੰਗਲ ਗੁਲਾਮੀ ਦੇ।
ਆਜ਼ਾਦ ਆਜ਼ਾਦ ਕੋਈ ਆਜ਼ਾਦ ਨਹੀਂ ਜੀ, ਗੁਲਾਮ ਆ ਆਪਾਂ ਸਾਰੇ। ਮਾਨਸਿਕ ਗੁਲਾਮੀ ਸਾਡੀ ਲੱਥੀ ਨਹੀਂ। Sikh ਕੌਮ ਪੁਜਾਰੀ ਦੀ ਗੁਲਾਮ ਹੈ, ਮਾਨਸਿਕ ਗੁਲਾਮੀ ਹੈ ਸਾਨੂੰ। ਗਲਾ ਸਾਡਾ ਘੁਮਾ ਕੇ ਫੜਦੇ ਐ। ਮੈਨੂੰ ਜਵਾਬ ਦਿਓ ਬਈ, Akal Takht ਤੋਂ ਫੈਸਲੇ ਹੁੰਦੇ ਆ, Akal Takht ਸਾਹਿਬ ਆਪ ਬੋਲਦਾ? ਫੈਸਲੇ ਕੌਣ ਕਰਦੇ? ਬੰਦੇ। ਉਹ ਬੰਦੇ ਉੱਥੇ ਬਹਿਣ ਦੇ ਯੋਗ ਹੈ? ਢਾਂਚਾ ਇਦਾਂ ਦਾ ਬਣਾਇਆ ਸਾਰਾ, ਪੁਜਾਰੀ ਦੀ ਕਾਢ ਹੈ, ਘੁਮਾ ਕੇ ਗਲ ਫੜ ਲੈਂਦੇ ਆ। ਜੇ ਸਿੱਧਾ ਨਾ ਫੜ ਸਕਣ ਐ ਘੁਮਾ ਲੈਂਦੇ ਆ। ਧਿਆਨ ਚ ਰੱਖਿਓ। ਲੋ ਹੁਣ ਫੇਰ ਬੈਕ ਪੜੋ ਨਾ।
ਸਿਰ ਕਰਜ਼ੇ ਪੁੱਤਰਾਂ ਦੇ ਦਾਨੀ ਦੇ, ਗਲੋਂ ਲਾਹੁਣੇ ਸੰਗਲ ਗੁਲਾਮੀ ਦੇ। Sikh ਸੋਚ ਮੰਜ਼ਲ ਤੇ ਲੈ ਜਾਣੀ, ਬਣ ਮੀਲ ਪੱਥਰ ਅਸੀਂ ਰਾਵਾਂ ਦੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਪੜੋ, ਬੋਲੋ ਬੋਲੋ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਕਈ ਬਗਲੇ ਫਿਰਦੇ ਹੰਸ ਬਣੇ, ਸਭ ਚੜੇ ਮਖੌਟੇ ਲਾਵਾਂਗੇ।
ਵਾਹ ਵਾਹ
ਇਹਨਾਂ ਭੁੱਲੇ ਭਟਕੇ ਲੋਕਾਂ ਨੂੰ ਲੜ ਸੱਚੇ ਦੇ ਅਸੀਂ ਲਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
Akh Khol ਨਜ਼ਾਰਾ ਗੱਜ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਅੱਖ ਖੋਲ ਨਜ਼ਾਰਾ
ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਤੂੰ ਲਾਹ ਲਾਹ ਸੁੱਟਦਾ ਪੱਗਾਂ ਨੂੰ,
ਵਾਹ ਵਾਹ ਬਈ।
ਅਸੀਂ ਚੱਕ ਕੇ ਸੀਸ ਸਜਾਵਾਂਗੇ। ਇਹ ਗੁੰਡਾਗਰਦੀ ਬੰਦ ਕਰਨੀ, ਅਸੀਂ ਕਲਮ ਦੇ ਵਾਰ ਚਲਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਪੜ੍ਹੋ। ਅੱਖ ਖੋਲ ਨਜ਼ਾਰਾ, ਅੱਖ ਖੋਲ ਨਜ਼ਾਰਾ
ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਸੁਣੋ, ਸੁਣੋ ਬਈ, ਆ ਲਾਸਟ ਲਾਈਨਾਂ ਫਿਰ ਸੁਣਾਂਗਾ ਇੱਕ ਵਾਰ, ਪਰ ਇੱਕ ਆ ਗੱਲ ਸੁਣੋ, ਮੈਂ ਉੱਥੇ ਵੀ ਕੀਤੀ ਸੀ ਬਾਹਰ। ਆ ਲਾਸਟ ਲਾਈਨਾਂ ਕੀ ਸੀ? ਇਦਾਂ ਇਦਾਂ ਬੋਲ ਕੇ ਦੱਸਿਓ, ਬੋਲ ਕੇ ਸਪੀਕਰ 'ਚ ਦੱਸ ਦੇ।
ਤੂੰ ਲਾਹ ਲਾਹ ਸੁੱਟਦਾ ਪੱਗਾਂ ਨੂੰ,
ਤੂੰ ਲਾਹ ਲਾਹ ਸੁੱਟਦਾ ਪੱਗਾਂ ਨੂੰ,
ਅਸੀਂ ਚੱਕ ਕੇ ਸੀਸ ਸਜਾਵਾਂਗੇ।
ਵਾਹ ਵਾਹ। ਅੱਗੇ।
ਇਹ ਗੁੰਡਾਗਰਦੀ ਬੰਦ ਕਰਨੀ, ਅਸੀਂ ਕਲਮ ਦੇ ਵਾਰ ਚਲਾਵਾਂਗੇ।
ਇਹ ਗੁੰਡਾਗਰਦੀ ਬੰਦ ਕਰਨੀ, ਅਸੀਂ।
ਅੱਜ ਕੱਲ੍ਹ ਦੇ ਦੌਰ ਦੇ ਵਿੱਚ ਹੱਕ ਤੇ ਸੱਚ ਦੀ ਗੱਲ ਕਰਨਾ ਸਭ ਤੋਂ ਔਖਾ ਹੈ। ਜਿਹੜਾ ਹੱਕ ਸੱਚ ਦੀ ਗੱਲ ਕਰਦਾ ਹੈ ਨਾ, ਚਾਹੇ ਉਹ Dharmik ਹੀ ਕਿਉਂ ਨਾ ਹੋਵੇ, ਬਹੁਤ ਜ਼ਿਆਦਾ ਵੱਡਾ ਸੰਤ, ਗਿਆਨੀ, ਪ੍ਰਚਾਰਕ ਕਿਉਂ ਨਾ ਹੋਵੇ, ਲੋਕ ਉਹਨੂੰ ਪਸੰਦ ਨਹੀਂ ਕਰਦੇ, ਉਹਦੇ ਵਿਰੋਧ 'ਚ ਆ ਜਾਂਦੇ ਹੈਗੇ, ਉਹਦੇ ਖਿਲਾਫ ਆ ਜਾਂਦੇ ਹੈਗੇ। ਤੇ ਜਿਹੜਾ ਕੋਈ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਰਹੇ, ਤੁਹਾਨੂੰ ਜਿਹੜਾ ਵੈ ਉਹ ਪਾਗਲ ਬਣਾਉਂਦਾ ਰਵੇ, ਉਹ ਸਾਰਿਆਂ ਨੂੰ ਚੰਗਾ ਲੱਗਦਾ ਹੈ। ਤੁਹਾਡੇ ਕਾਲੇ ਕਰਤੂਤਾਂ ਨੂੰ ਵੀ ਉਹ ਚੰਗਾ ਕਰ ਕਰਕੇ ਪੇਸ਼ ਕਰੇ ਔਰ ਇਹ ਕਵੇ ਕਿ ਮਾੜਾ ਕੁਛ ਨਹੀਂ ਹੈ, ਸਭ ਚੰਗਾ ਹੈ, ਸਭ ਅੱਛਾ ਹੈ, ਉਹ ਫਿਰ ਸਾਰਿਆਂ ਨੂੰ ਪਸੰਦ ਆਉਂਦਾ ਹੈਗਾ। ਤੇ ਜਿਹੜਾ ਹੱਕ ਤੇ ਸੱਚ ਦੀ ਗੱਲ ਬਿਆਨ ਕਰਦਾ ਹੈਗਾ ਵਾ ਨਾ, ਡੰਕੇ ਦੀ ਚੋਟ ਤੇ, ਕਿਸੇ ਤੋਂ ਡਰਦਾ ਨਹੀਂ ਹੈ, ਉਹ ਸਾਰਿਆਂ ਨੂੰ ਮਾੜਾ ਲੱਗਦਾ। ਤੇ Bhai ਰਣਜੀਤ Singh dhadrian wale, ਜਿਹੜੇ ਉਹਨਾਂ ਦੇ ਮੰਨਣੇ ਵਾਲੇ ਆ, ਜਿਹੜੇ ਉਹਨਾਂ ਨੂੰ ਸੁਣਨੇ ਵਾਲੇ, ਉਹਨਾਂ ਨੂੰ ਪਤਾ ਹੈ ਕਿ ਉਹ ਹੱਕ ਤੇ ਸੱਚ ਤੇ ਮਬਨੀ ਗੱਲ ਜਿਹੜੀ ਆ ਉਹ ਕਰਦੇ ਹੈਗੇ ਆ, ਝੂਠ ਬਿਆਨ ਨਹੀਂ ਕਰਦੇ ਹੈਗੇ, ਜੋ ਹੱਕ ਸੱਚ ਹੈ ਉਹ ਬਿਆਨ ਕਰਦੇ। ਇਸ ਵਜ੍ਹਾ ਤੋਂ ਤੇ ਉਹ ਮੁਖ਼ਤਲਿਫ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਹੈਗੇ ਆ, ਪਰ ਉਹ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ, ਜੋ ਹੱਕ ਸੱਚ ਉਹੀ ਬਿਆਨ ਕਰਦੇ ਹੈਗੇ ਆ। ਔਰ ਇਹ ਉਹਨਾਂ ਦੀ ਜਿਹੜੀ ਕੁਆਲਿਟੀ ਹੈਗੀ ਹੈ, ਇਸ ਵਜ੍ਹਾ ਤੋਂ ਤੇ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਤੇ ਮੁਹੱਬਤ ਕਰਦੇ ਆ। ਜਿੱਥੇ ਵਿਰੋਧ ਕਰਨ ਵਾਲੇ ਉਹਨਾਂ ਦੀ ਮੁਖਾਲਫਤ ਦੇ ਵਿੱਚ ਇੱਕ ਵੱਡੀ ਗਿਣਤੀ 'ਚ ਮੌਜੂਦ ਹੈ, ਇੱਥੇ ਪਿਆਰ ਕਰਨ ਵਾਲੇ ਉਸ ਤੋਂ ਵੀ ਜ਼ਿਆਦਾ ਤਾਦਾਦ ਦੇ ਵਿੱਚ ਮੌਜੂਦ ਹੈਗੇ ਆ। ਵੀਰੋ, ਤੁਹਾਨੂੰ ਵੀਡੀਓ ਕਿੰਜ ਦੀ ਲੱਗਦੀ ਹੈ, ਕਮੈਂਟ ਕਰਕੇ ਲਾਜ਼ਮੀ ਦੱਸਿਆ ਕਰੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।